ਰੈਡੀ। ਜ਼ਿੰਦਗੀ ਵਿੱਚ ਇੱਕ ਵਕਤ ਅਜਿਹਾ ਆਉਂਦਾ ਹੈ ਜਦੋਂ ਇਹ ਤੈਅ ਕਰਨਾ ਹੁੰਦਾ ਹੈ ਕਿ ਵਰਕਾ ਪਲਟਣਾ ਜਾਂ ਕਿਤਾਬ ਬੰਦ ਕਰਨੀ ਹੈ ਡੰਡੀ। ਅਸੀਂ ਕਿਸੇ ਮੌਕੇ ਵਰਕਾ ਪਲਟਣ ਦੀ ਥਾਂ ਕਿਤਾਬ ਬੰਦ ਕਰ ਦਿੰਦੇ ਹਾਂ ਡੰਡੀ। ਜਦੋਂ ਕਿਤਾਬ ਬੰਦ ਕਰਨੀ ਹੁੰਦੀ ਹੈ, ਉਦੋਂ ਵਰਕੇ ਪਲਟਦੇ ਰਹਿੰਦੇ ਹਾਂ ਡੰਡੀ। ਇਸ ਤਰ੍ਹਾਂ ਤਰਤੀਬ ਖ਼ਰਾਬ ਹੋ ਜਾਂਦੀ ਹੈ ਅਤੇ ਚੀਜ਼ਾਂ ਉਲਟੀਆਂ-ਪੁਲਟੀਆਂ ਹੋ ਜਾਂਦੀਆਂ ਹਨ ਡੰਡੀ। ਵਕਤ ਨੂੰ ਪਿੱਛੇ ਕਰ ਲੈਂਦੇ ਹਾਂ ਅਤੇ ਫਿਰ ਰੋਕ ਲੈਂਦੇ ਹਾਂ ਡੰਡੀ। ਅਸੀਂ ਅਤੀਤ ਨੂੰ ਵਰਤਮਾਨ ਬਣਾ ਲੈਂਦੇ ਹਾਂ ਅਤੇ ਫਿਰ ਉਹੀ ਵਰਤਮਾਨ ਸਾਡਾ ਭਵਿੱਖ ਬਣ ਜਾਂਦਾ ਹੈ ਡੰਡੀ। ਜ਼ਿੰਦਗੀ ਇੱਕੋ ਥਾਂ ਉੱਤੇ ਖੜ੍ਹੀ ਪ੍ਰਤੀਤ ਹੋਣ ਲੱਗ ਪੈਂਦੀ ਹੈ ਡੰਡੀ। ਆਸ-ਪਾਸ ਦੇ ਲੋਕ ਅੱਗੇ ਲੰਘਦੇ ਅਤੇ ਬਦਲਦੇ ਹੋਏ ਦਿਸਦੇ ਹਨ ਡੰਡੀ। ਫਿਰ ਸਾਨੂੰ ਸਾਡੇ ਪਿੱਛੇ ਰਹਿ ਜਾਣ ਦਾ ਅਹਿਸਾਸ ਹੁੰਦਾ ਹੈ, ਪਰ ਉਦੋਂ ਤੱਕ ਦੇਰ ਹੋ ਚੁੱਕੀ ਹੁੰਦੀ ਹੈ ਡੰਡੀ। ਵੈਸੇ ਤਾਂ ਦਾਨਿਸ਼ਵਰ ਕਹਿੰਦੇ ਹਨ ਕਿ ਜਦੋਂ ਜਾਗੋ ਉਦੋਂ ਸਵੇਰਾ, ਪਰ ਜਿੰਨੀ ਦੇਰ ਨਾਲ ਜਾਗੋਗੇ, ਸਵੇਰ ਵੀ ਓਨੀ ਹੀ ਦੇਰ ਨਾਲ ਹੋਵੇਗੀ ਡੰਡੀ। ਸਾਡੇ ਕੋਲ ਸੀਮਤ ਵਕਤ ਹੁੰਦਾ ਹੈ ਡੰਡੀ। ਚੀਜ਼ਾਂ ਵਕਤ ਰਹਿੰਦੇ ਅਤੇ ਸਮੇਂ ਸਿਰ ਹੋ ਜਾਣ ਤਾਂ ਬਿਹਤਰ ਹੈ ਡੰਡੀ। ਤੁਸੀਂ ਪੂਰੀ ਜ਼ਿੰਦਗੀ ਨੂੰ ਬਿਹਤਰ ਨਹੀਂ ਬਣਾ ਸਕਦੇ ਡੰਡੀ। ਕੁਝ ਦਿਨ, ਕੁਝ ਹਫ਼ਤੇ, ਕੁਝ ਮਹੀਨੇ ਅਤੇ ਕੁਝ ਸਾਲ ਬਿਹਤਰ ਬਣਾ ਸਕਦੇ ਹੋ ਡੰਡੀ। ਪੂਰੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਪੂਰੀ ਜ਼ਿੰਦਗੀ ਖ਼ਰਚ ਕਰਨੀ ਪਵੇਗੀ, ਪਰ ਪੂਰੀ ਜ਼ਿੰਦਗੀ ਜੇ ਇਸ ਨੂੰ ਬਿਹਤਰ ਬਣਾਉਂਦਿਆਂ ਹੀ ਖ਼ਰਚ ਹੋ ਜਾਵੇਗੀ ਰੈਡੀ ਤਾਂ ਜਿਊਣ ਅਤੇ ਮਾਣਨ ਲਈ ਕੁਝ ਬਚੇਗਾ ਹੀ ਨਹੀਂ, ਤਾਂ ਬਿਹਤਰ ਕੀ ਹੋਵੇਗਾ ਡੰਡੀ। ਇੱਕ ਦਿਨ ਨੂੰ ਬਿਹਤਰ ਬਣਾਉਣ ਲਈ ਇੱਕ ਦਿਨ ਦੀਆਂ ਕੋਸ਼ਿਸ਼ਾਂ ਲੱਗਣਗੀਆਂ, ਯਾਨੀ ਇੱਕ ਦਿਨ ਖ਼ਰਚ ਹੋਵੇਗਾ ਡੰਡੀ। ਇੱਕ ਘੰਟੇ ਨੂੰ ਬਿਹਤਰ ਬਣਾਉਣ ਲਈ ਇੱਕ ਘੰਟਾ ਲੱਗੇਗਾ ਡੰਡੀ। ਬਿਹਤਰ ਇਹੀ ਹੋਵੇਗਾ ਕਿ ਅਸੀਂ ਜ਼ਿੰਦਗੀ ਨੂੰ ਹਫ਼ਤਿਆਂ, ਮਹੀਨਿਆਂ ਅਤੇ ਸਾਲਾਂ ਵਿੱਚ ਲੰਮਾ ਖਿੱਚਣ ਦੀ ਬਜਾਏ ਇੱਕ ਦਿਨ ਤੱਕ ਸੀਮਤ ਕਰ ਲਈਏ। ਯਾਨੀ ਸਵੇਰ ਦੀ ਜਾਗ ਸਾਡੀ ਜ਼ਿੰਦਗੀ ਦੀ ਸ਼ੁਰੂਆਤ ਅਤੇ ਰਾਤ ਦੀ ਨੀਂਦ ਦਾ ਅੰਤ ਡੰਡੀ। ਸਵੇਰ ਤੋਂ ਰਾਤ ਦੇ ਦਰਮਿਆਨ ਜੋ ਵਕਤ ਹੈ, ਉਹ ਹੈ ਸਾਡੀ ਜ਼ਿੰਦਗੀ ਡੰਡੀ। ਇਸ ਦੌਰਾਨ ਮਿਹਨਤ, ਮੁਸ਼ੱਕਤ, ਕੰਮਕਾਰ ਅਤੇ ਆਪਣੀਆਂ ਮਨਪਸੰਦ ਸਭ ਚੀਜ਼ਾਂ ਕਰੀਏ ਡੰਡੀ। ਹੱਸਣਾ, ਨੱਚਣਾ, ਗਾਉਣਾ, ਦੋਸਤਾਂ ਅਤੇ ਪਰਿਵਾਰ ਨਾਲ ਵਕਤ ਬਿਤਾਈਏ ਡੰਡੀ। ਮਨਪਸੰਦ ਕਿਤਾਬ ਪੜ੍ਹੀਏ, ਗੀਤ ਸੁਣੀਏ, ਫਿਲਮ ਦੇਖੀਏ, ਕਿਸੇ ਦੀ ਮਦਦ ਕਰੀਏ, ਦੁੱਖ ਸੁਣੀਏ, ਕਿਸੇ ਰੋਂਦੇ ਨੂੰ ਹਸਾਈਏ ਡੰਡੀ। ਅੱਜ ਦਾ ਕੋਈ ਵੀ ਕੰਮ ਕੱਲ੍ਹ ਉੱਤੇ ਨਾ ਛੱਡੀਏ ਡੰਡੀ। ਇਸ ਤਰ੍ਹਾਂ ਅਸੀਂ ਵਕਤ ਦੀ ਕੀਮਤ ਸਮਝਦੇ ਹੋਏ ਇਸ ਨੂੰ ਬਹੁਤ ਖੂਬਸੂਰਤੀ ਨਾਲ ਗੁਜ਼ਾਰਾਂਗੇ ਡੰਡੀ। ਇੱਕ ਇੱਕ ਦਿਨ ਨੂੰ ਤਰਤੀਬ ਦਿੰਦੇ ਹੋਏ ਅਸੀਂ ਪੂਰੀ ਜ਼ਿੰਦਗੀ ਨੂੰ ਤਰਤੀਬ ਦੇ ਸਕਦੇ ਹਾਂ ਡੰਡੀ। ਫਿਰ ਨਾ ਬੀਤੇ ਕੱਲ੍ਹ ਦਾ ਪਛਤਾਵਾ ਅਤੇ ਨਾ ਹੀ ਆਉਂਦੇ ਕੱਲ੍ਹ ਦੀ ਫਿਕਰ ਡੰਡੀ। ਮੁਸਕਰਾਓ ਕਿ ਜ਼ਿੰਦਗੀ ਬਾਕੀ ਹੈ ਡੰਡੀ। ਇਨਸਾਨ ਨੂੰ ਆਪਣੇ ਭਵਿੱਖ ਬਾਰੇ ਜ਼ਿਆਦਾ ਪਤਾ ਨਹੀਂ ਹੋਣਾ ਚਾਹੀਦਾ, ਕਿਉਂਕਿ ਆਉਣ ਵਾਲੇ ਦੁੱਖਾਂ ਦਾ ਪਹਿਲਾਂ ਹੀ ਪਤਾ ਹੋਵੇ ਤਾਂ ਉਹ ਦੁੱਖ ਵੱਡੇ ਲੱਗਣ।